ਅੱਜ ਥਾਣਾ ਖੁਈਆਂ ਸਰਵਰ ਦੇ ਵਿੱਚ ਥਾਣਾ ਮੁਖੀ ਵੱਲੋਂ ਜੋ ਸਟਾਫ ਹੈ, ਉਹਨਾਂ ਨੂੰ ਮਿਠਾਈ ਡੱਬਾ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਤੇ ਉਹਨਾਂ ਵਾਸਤੇ ਦੁਆਵਾਂ ਕੀਤੀਆਂ ਗਈਆਂ ਸ਼ੁਭ ਦੀਪਾਵਲੀ ਦੀਆਂ। ਤੇ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਸੰਦੇਸ਼ ਦੇਣਾ ਚਾਹੁੰਦੇ ਹੈ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਟਾਫ ਨੂੰ ਸਨਮਾਨਿਤ ਕੀਤਾ ਹੈ ਮਿਠਾਈ ਡੱਬਾ ਦੇ ਕੇ, ਤੇ ਕੀ ਸੰਦੇਸ਼ ਕੀ ਦੇਣਾ ਚਾਹੋਗੇ ਹੋਰਾਂ ਵਾਸਤੇ ਵੀ ਜੀ?
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜਿਹੜੀਆਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਤੇ ਮੇਰਾ ਸਾਰਿਆਂ ਨੂੰ ਇਹੀ ਹੈ ਸੰਦੇਸ਼ ਕਿ ਜਿੰਨੇ ਵੀ ਸਾਡੇ ਏਰੀਏ ਦੇ ਹੈਗੇ ਆ ਜਾਂ ਦੂਜੇ ਲੋਕਾਂ ਨੂੰ ਸੰਦੇਸ਼ ਹੈ ਵੀ ਸੇਫ ਦੀਵਾਲੀ ਮਨਾਉਣ। ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਵੀ ਹੈਗਾ ਜੇ ਕਿਸੇ ਤਰ੍ਹਾਂ ਦੀ ਸ਼ਰਾਰਤ ਜਾਂ ਉਸ ਤਰ੍ਹਾਂ ਦਾ ਨਾ ਕੀਤਾ ਜਾਵੇ। ਆਪਦੇ ਬੱਚਿਆਂ ਨਾਲ ਜਿਹੜਾ ਹੈਗਾ ਇਹ ਤਿਉਹਾਰ ਜਿਹੜਾ ਸੇਫ ਆਪਦੇ ਬੱਚਤ ਨਾਲ ਤੇ ਆਪਦੇ ਜਿਹੜੇ ਪਰਿਵਾਰ ਵਿੱਚ ਖੁਸ਼ੀਆਂ ਨਾਲ ਮਨਾਇਆ ਜਾਵੇ।
ਠੀਕ ਹੈ ਜੀ। ਇੱਕ ਜੋ ਹੈ ਤੁਹਾਡੀ ਡਿਊਟੀ ਦੀਵਾਲੀ ਤੇ ਆ ਕੇ 24 ਘੰਟੇ ਦੀ ਹੋ ਜਾਂਦੀ ਹੈ ਤੇ ਤੁਸੀਂ ਆਪਸ 'ਚ ਇੱਕ ਪਰਿਵਾਰ ਬਣ ਜਾਂਦੇ ਹੋ, ਘਰੇ ਤੁਸੀਂ ਨਹੀਂ ਜਾ ਸਕਦੇ, ਤੁਹਾਨੂੰ ਕਿਹੋ ਜਿਹਾ ਲੱਗਦਾ ਹੈ ਜੀ?
ਇਹ ਸਾਡਾ ਇੱਕ ਪਰਿਵਾਰ ਹੈ, ਇੱਕ ਪੁਲਿਸ ਪਰਿਵਾਰ ਵੀ ਸਾਡਾ ਇੱਕ ਪਰਿਵਾਰ ਦਾ ਹਿੱਸਾ ਹੀ ਹੈ। ਅਸੀਂ ਆਪਦੇ ਪਰਿਵਾਰ ਦੇ ਨਾਲ ਨਾਲ ਜਿਹੜੀ ਸਾਡੇ 'ਤੇ ਜ਼ਿੰਮੇਵਾਰੀ ਹੈ, ਅਸੀਂ ਸਾਡੀ ਟੀਮ ਜਿਹੜੀ ਹੈਗੀ ਹੈ 24 ਘੰਟੇ ਲੋਕਾਂ ਦੀ ਸੇਵਾ ਲਈ ਹਾਜ਼ਰ ਹੈ, ਤੇ ਇਸ ਚੀਜ਼ ਨੂੰ ਅਸੀਂ ਜਿਹੜੀ ਆਪਦੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਆਪਦੇ ਪਰਿਵਾਰ ਦੇ ਨਾਲ ਨਾਲ ਆਪਦੇ ਜਿਹੜਾ ਸਾਡਾ ਪੁਲਿਸ ਪਰਿਵਾਰ ਆ, ਉਸ ਦੇ ਨਾਲ ਵੀ ਸਾਡਾ ਜਿਹੜਾ ਸਹਿਚਾਰ ਪੂਰਾ ਵਧੀਆ ਰੱਖਾਂਗੇ।
ਠੀਕ ਹੈ।